ਅੱਛਾ ਜੀ, ਤੇ ਖੇਤੀ ਹਜੇ ਤੱਕ ਵੀ ਇੰਨਾ ਹੁੰਦੀ ਆ?
ਖੇਤੀ ਹੁੰਦੀ।
ਅੱਛਾ ਜੀ, ਆਹ ਦੇਖ ਲਓ ਦੋਸਤੋ, ਇਹ ਊਂਠ ਆ, ਜਿਹਨੂੰ ਨਹੀਂ ਦੇਖਿਆ ਨਾ ਕਿਸੇ ਨੇ, ਦੇਖ ਲਓ। ਬਾਕੀ ਊਠ ਦੀ ਖੇਤੀ ਹੁੰਦੀ, ਮੇਨ ਗੱਲ ਇਹ ਸੀਗਾ ਨਾ, ਊਂਠ ਰੱਖੇ ਹੋਏ ਆ।
ਊਂਟ ਸਭ ਕੋਲ ਤੇ ਜੀ, ਸਭ ਕੋਲ, ਕੱਲੇ ਕੱਲੇ ਘਰ 'ਚ ਇੱਕ ਇੱਕ ਊਂਟ ਦਾ ਜੀ।
ਸਭ ਤੋਂ ਊਂਠ ਸੀ, ਅੱਛਾ ਜੀ, ਹਾਂਜੀ,
ਅੱਗੇ ਬਸ ਬਹੁਤ ਹੁੰਦੇ ਨੇ।
ਠੀਕ ਹੈ ਜੀ ਅੰਕਲ।
ਤੇ ਜੀ ਆਂਡਾ ਮੀਟ ਤਾਂ ਕੋਈ ਨਹੀਂ ਖਾਂਦਾ ਜੀ ਉਰੇ।
ਅੱਛਾ ਜੀ, ਅੱਛਾ ਜੀ, ਨਾ ਪਿੰਡ 'ਚ ਬਣਦਾ ਅੱਛਾ ਜੀ।
ਸ਼ੁਰੂ ਤੋਂ ਹੀ, ਜਦ ਤੋਂ ਪਿੰਡ ਹੈ ਜੀ, ਨਾ ਬਣਾਉਂਦਾ ਜੀ ਕੋਈ। ਬਾਕੀ ਜਿਹੜਾ ਸ਼ਰਾਬ ਵਾਲਾ ਜੀ, ਸ਼ਰਾਬ ਪੀਂਦੇ ਤੇ ਪਹਿਲਾਂ, ਜਦ ਤੇ 20-25 ਸਾਲ ਤੋਂ ਜਗ੍ਹਾ ਪ੍ਰਗਟ।
ਹਾਂ, ਇਹਦਾ ਕੀ ਸਿਸਟਮ ਹੈ, ਇਹਦਾ ਦੱਸਿਓ ਮਾੜਾ ਜਿਹਾ।
ਪਾਣੀ ਇਹ 10 ਦਿਨ ਵੀ ਕੱਢ ਦਿੰਦਾ ਜੀ ਇੱਕ ਨਹੀਂ, ਬਿਨਾਂ ਪਾਣੀ ਤੋਂ।
ਬਿਨਾਂ ਪਾਣੀ ਤੋਂ?
ਇੱਕ ਵਾਰ ਪਿਲਾ ਤਿਆ, 10 ਦਿਨ ਨਾ ਜਾਏ ਇਹਨੂੰ ਪਾਣੀ ਪਿਲਾ ਫਿਰ।
ਹਾਂ, ਤਾਂਹੀਓ ਰਾਜਸਥਾਨ 'ਚ ਲੋਕੀ ਰੱਖਦੇ ਇਹਨੂੰ ਨਾ ਸਾਹਮਣੇ ਵੀ।
ਮੌਸਮ ਬਹੁਤ ਵਧੀਆ ਜੀ ਸਾਰਾ, ਹੁਣ ਵੀ ਇਸ ਟਾਈਮ ਵੀ ਰਾਤ ਨੂੰ ਕੰਬਲ ਲੈ ਕੇ ਪੈਣਾ ਪੈਂਦਾ।
ਅੱਛਾ ਜੀ,
ਰਾਤ ਨੂੰ 12 ਵਜੇ ਤੋਂ ਬਾਅਦ ਪੱਖੇ ਬੰਦ ਕਰਨੇ ਪੈਂਦੇ।
ਤੇ ਫਿਰ ਜੂਨ ਮਹੀਨੇ ਕਿੱਦਾਂ ਦਾ ਹੁੰਦਾ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਜਿੱਦਾਂ ਕਿ ਤੁਹਾਨੂੰ ਪਤਾ ਕਿ ਰੋਪੜ ਏਰੀਆ ਘੁੰਮ ਰਹੇ ਆ। ਰੋਪੜ ਜਿਹੜੀ ਇਹਦਾ ਇੱਕ ਬਹੁਤ ਹੀ ਮਸ਼ਹੂਰ ਪਿੰਡ ਕਹਿ ਸਕਦੇ ਆ, ਕਕੋਟ ਮਾਜਰੀ। ਕਕੋਟ ਰਹਿ ਜਾਂਦਾ ਆ 3 ਕਿਲੋਮੀਟਰ ਪਿੱਛੇ ਤੇ ਹਿਮਾਚਲ ਦੇ ਬਾਰਡਰ ਤੇ ਵਸਿਆ ਹੋਇਆ ਮਾਜਰੀ। ਸਾਡੇ ਨਾਲ ਫਿਰ ਅੱਜ ਭਾਜੀ ਸਾਡੇ ਨਾਲ ਸਮਾਜ ਸੇਵੀ, ਉੱਘੇ ਸਮਾਜ ਸੇਵੀ, ਸਾਡੇ ਅਜ਼ੀਜ਼ ਦੋਸਤ ਆ। ਇਹ ਸਾਨੂੰ ਇਸ ਪਿੰਡ ਬਾਰੇ ਦੱਸਣ ਵਾਲੇ, ਕਿਉਂਕਿ ਇਹਨਾਂ ਦਾ ਲੋਕਲ ਪਿੰਡ ਵਾ ਇੱਥੇ ਪੈੜੀ ਭਾਜੀ।
ਹਾਂਜੀ, ਇਹ ਪੜੀ ਪਿੰਡ ਹੈ ਜੀ ਮੇਰਾ।
ਪੜੀ, ਇਹਨਾਂ ਦਾ ਪੜੀ ਪਿੰਡ ਆ। ਭਾਜੀ, ਕੀ ਇਤਿਹਾਸ ਆ ਮਾਜਰੀ ਪਿੰਡ ਦਾ? ਵਾਕਈ ਇੱਥੇ ਕਹਿੰਦੇ ਊਂਠ ਆ?
ਹਾਂਜੀ, ਇਹ ਪਿੰਡ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਵੀ ਸੁਣਿਆ, ਘਰ ਘਰ ਸੀਗੇ ਊਂਠ।
ਅੱਛਾ ਜੀ।
ਇਸ ਇਲਾਕੇ ਵਿੱਚ ਵੀ ਜਿਹਨੂੰ ਅਸੀਂ ਬੋਤਾ ਕਹਿ ਦਿੰਦੇ ਆ,
ਹਾਂ,
ਉਹਨਾਂ ਨਾਲ ਖੇਤੀ ਹੁੰਦੀ ਸੀ। ਅਸੀਂ ਆਪਣੇ ਬਜ਼ੁਰਗਾਂ ਤੋਂ ਵੀ ਸੁਣਿਆ ਵੀ ਜੇ ਦੋ ਬਲਦ ਆ ਤਾਂ ਉਹਨਾਂ ਦਾ ਇਕੱਲਾ ਹੀ ਜਿਹੜਾ ਮੁਕਾਬਲਾ ਹੈ ਉਹ ਇੱਕ ਬੋਤਾ ਕਰਦਾ ਸੀ, ਊਂਠ ਕਰਦਾ ਸੀ।
ਅੱਛਾ, ਊਂਠ ਕਰਦਾ ਸੀ।
ਇੱਕ ਊਂਠ ਇੱਕ ਪਾਸੇ, ਦੋ ਬਲਦ ਇੱਕ ਪਾਸੇ।
ਅੱਛਾ ਜੀ, ਅੱਛਾ ਜੀ,
ਤੇ ਜਿਵੇਂ ਜਿਵੇਂ ਟੈਕਨੋਲੋਜੀ ਦਾ ਵੀ ਵਿਸਥਾਰ ਹੋਇਆ, ਟਰੈਕਟਰ ਆ ਗਏ, ਹੁਣ ਤਾਂ ਬਲਦ ਵੀ ਕਿਸੇ ਕਿਸੇ ਕੋਲੇ ਰਹਿ ਗਏ।
ਅੱਛਾ ਜੀ,
ਤੇ ਜਿਹੜੇ ਆ ਊਂਠ ਫਿਰ ਉਹ ਵਿਕਦੇ ਗਏ।
ਅੱਛਾ ਜੀ।
ਤੇ ਅੱਜ ਸਾਡਾ ਜਿਹੜਾ ਇਹ ਬਾਰਡਰ ਤੇ ਪਿੰਡ ਆ ਕਕੌਟ ਮਾਜਰੀ, ਜੇ ਡੈਮ ਵੀ ਬਣਿਆ ਹੋਇਆ, 4-5 ਘਰਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਊਂਠ ਰਹਿ ਗਏ ਆ। ਅਸੀਂ ਤੁਹਾਨੂੰ ਵਿਜ਼ਿਟ ਵੀ ਕਰਾਵਾਂਗੇ। ਪਰ ਅੱਜ ਜਿਹੜੀ ਖੇਤੀ ਆ ਉਹ ਸਿਰਫ ਟਰੈਕਟਰਾਂ ਤੇ ਨਿਰਭਰ ਹੋ ਕੇ ਰਹਿ ਗਈ ਹੈ, ਕਿਉਂਕਿ ਟੈਕਨੋਲੋਜੀ ਦਾ ਜਿਹੜਾ ਵਿਸਤਾਰ ਹੋਇਆ, ਪਰ ਆਪਣਾ ਵਿਰਸਾ, ਆਪਣਾ ਇਤਿਹਾਸ ਜਿਹੜਾ ਉਹ ਸਾਨੂੰ ਪਤਾ ਹੋਣਾ ਚਾਹੀਦਾ।
ਜੀ ਜੀ।
ਤੋ ਇਸ
ਅਸੀਂ ਭਾਜੀ ਟੈਕਨੋਲੋਜੀ ਨਾਲ ਵਿਰਸਾ ਗਵਾ ਲਿਆ।
ਬਹੁਤ ਕੁਝ ਗਵਾ ਲਿਆ। ਅੱਜ ਤੁਸੀਂ ਦੇਖ ਲਓ ਬਲਦਾਂ ਦੀਆਂ ਦੌੜਾਂ ਕਿੱਥੇ ਰਹਿ ਗਈਆਂ ਨੇ, ਠੀਕ ਹੈ ਨਾ?
ਬਿਲਕੁਲ। ਹੂੰ,
ਉਹਨਾਂ ਦੇ ਉੱਤੇ ਵੀ ਅੱਜ ਦੇ ਟਾਈਮ ਦੇ ਵਿੱਚ ਬੰਦਿਆਂ ਦੇ ਉੱਤੇ ਕੇਸ ਪੈਂਦੇ ਜਾ ਰਹੇ ਨੇ ਕਿ ਤੁਸੀਂ ਬਲਦਾਂ ਦੀਆਂ ਦੌੜਾਂ ਕਿਉਂ ਕਰਾਉਂਦੇ ਹੋ, ਠੀਕ ਹੈ ਨਾ?
ਬਿਲਕੁਲ।
ਤੋ ਇਹ ਜਿਹੜਾ ਹੈਗਾ ਟੈਕਨੋਲੋਜੀ ਜਿਹੜੀ ਆ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਸਾਡੇ ਜਿਹੜਾ ਇਤਿਹਾਸ ਆ, ਸੱਭਿਆਚਾਰ ਆ, ਉਹਨੂੰ ਜਿਹੜਾ ਹੈਗਾ ਮੋੜਾ ਪਾਉਂਦੀ ਆ, ਪਿੱਛੇ ਧੱਕਦੀ ਆ।
ਤੇ ਭਾਜੀ ਜੰਗਲ ਚ ਆ ਪਿੰਡ ਇਹ, ਹਨਾ?
ਹਾਂਜੀ, ਉਹ ਇਹ ਪੂਰਾ ਇਹ ਬਾਰਡਰ ਆ ਜੀ, ਇਹ ਪੂਰੇ ਪਹਾੜ ਨੇ ਇੱਥੇ, ਤੇ ਇੱਥੇ ਡੈਮ ਵੀ ਬਣਿਆ ਹੋਇਆ ਪਾਣੀ ਦੇ ਸਰਵਾਈਵਲ ਲਈ।
ਅੱਛਾ ਜੀ, ਠੀਕ ਆ। ਹਾਂ,
ਤੇ ਇਸ ਪਿੰਡ ਦਾ ਜਿਹੜਾ ਹੈਗਾ ਹੁਣ ਇੱਥੋਂ ਹਿਮਾਚਲ ਦੀ ਸੜਕ ਵੀ ਜਿਹੜੀ ਹੈ ਜਲਦ ਨਿਕਲਣ ਜਾ ਰਹੀ ਆ। ਤੇ ਹਾਂ, ਨਿਰਮਾਣ ਹੋ ਚੁੱਕਾ, ਹਿਮਾਚਲ ਤੱਕ ਹੋ ਚੁੱਕਾ।
ਅੱਛਾ, ਨਿਰਮਾਣ ਹੋ ਚੁੱਕਾ ਆ।
ਹੁਣ ਪੰਜਾਬ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਆ ਉਹ ਸ਼ੁਰੂ ਹੋ ਚੁੱਕੀ ਆ, ਪਰ ਉਹ ਵੀ ਜ਼ਿਆਦਾਤਰ ਜਿਹੜੀ ਡਿਊਟੀ ਆ ਉਹ ਹਿਮਾਚਲ ਸਰਕਾਰ ਹੀ ਨਿਭਾ ਰਹੀ ਆ, ਪਰ ਪੰਜਾਬ ਸਰਕਾਰ ਜਿਹੜੀ ਹੈ ਕੋਈ ਵੱਡਾ ਬਹੁਤਾ ਚੰਗਾ ਰੋਲ ਨਹੀਂ ਅਦਾ ਕਰ ਰਹੀ।
ਠੀਕ ਆ। ਅੱਛਾ ਜੀ,
ਬੱਦੀ ਜਿਹੜਾ ਹੈਗਾ ਨਾਲ ਹੀ ਬਾਰਡਰ ਤੇ ਬੱਦੀ ਪੈ ਜਾਂਦਾ ਹੈਗਾ, ਤੋ ਇਸ ਜਗ੍ਹਾ ਦਾ ਜਿਹੜਾ ਇੱਕ ਆਪਣਾ ਇੱਕ ਰੋਲ ਹੈਗਾ।
ਅੱਛਾ ਜੀ, ਹਾਂ
ਤੇ ਜਿਹੜੇ ਬੱਦੀ ਦੇ ਨਾਲਾਗੜ੍ਹ ਦੇ ਪਿੰਡ ਨੇ ਬਹੁਤੇ, ਉਹ ਪਹਿਲਾਂ ਪੰਜਾਬ ਦਾ ਹੀ ਹਿੱਸਾ ਸੀ, ਬਹੁਤਾ ਹਿਮਾਚਲ ਜਿਹੜਾ ਪੰਜਾਬ ਦਾ ਹੀ ਹਿੱਸਾ ਸੀਗਾ।
ਹਾਂ, ਅੱਛਾ ਜੀ, ਠੀਕ ਆ,
ਤੋ ਅੱਜ ਲੋੜ ਆ ਕਿ ਉਹ ਜਿਹੜਾ ਕਨੈਕਸ਼ਨ ਆ ਉਹ ਬਰਕਰਾਰ ਰਹੇ, ਸਾਡੇ ਪੰਜਾਬੀ ਪੰਜਾਬੀਅਤ ਬਰਕਰਾਰ ਰਹੇ।
ਠੀਕ ਆ,
ਸੋ ਟਰਾਂਸਪੋਰਟੇਸ਼ਨ ਦਾ ਇੱਕ ਜਿਹੜਾ ਵਿਸਤਾਰ ਹੋਣਾ ਵੀ ਜ਼ਰੂਰੀ।
ਠੀਕ ਆ ਵੀਰੇ। ਚਲੋ ਦੋਸਤੋ, ਹੁਣ ਜਾ ਕੇ ਮਿਲਦੇ ਆ ਪਿੰਡ ਵਾਸੀ ਜਿਨ੍ਹਾਂ ਨੇ ਊਂਟ ਰੱਖੇ ਆ, ਪੁੱਛਦੇ ਆ ਪੁਰਾਣਾ ਇਤਿਹਾਸ ਕੀ ਆ ਇਸ ਪਿੰਡ ਦਾ। ਚਲੋ ਜੀ। ਅੱਛਾ, ਲੂੰਬੜੀ ਆ ਭਾਜੀ ਇਹ
ਹਾਂ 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 ਹਾਂ, ਦੇਖੋ ਵੀ ਇਹਦੇ ਕਲਰ ਦੇਖ ਲਓ, ਸਭ ਕੁਝ ਦੇਖ ਲਓ,
ਜਾਂ? ਅੱਛਾ, ਇਹ ਜਿਹੇ ਜਾਨਵਰ ਹੈ ਇੱਧਰ, ਕਿਆ ਬਾਤ ਹੈ।
ਹੈਗੇ ਹੈਗੇ।
ਦੋਸਤੋ, ਪਿੰਡ ਦੀ ਸ਼ੁਰੂਆਤ ਹੋ ਚੁੱਕੀ ਆ। ਇਹ ਪਿੰਡ ਦਾ ਇੱਕ ਇਤਿਹਾਸਿਕ ਗੋਰਖਨਾਥ ਜੀ ਦਾ ਮੰਦਿਰ ਵਾ ਤੇ ਕਹਿੰਦੇ ਸਕੂਲ ਨਹੀਂ ਇਸ ਪਿੰਡ ਦੇ ਵਿੱਚ ਕੋਈ ਵੀ ਹੈਗਾ, ਹਨਾ ਭਾਜੀ?
ਹਾਂ, ਸਕੂਲ ਨਹੀਂ ਤਾਂ ਹੁਣ ਦੁਬਾਰਾ ਬਣਿਆ, ਨਵਾਂ ਬਣਿਆ।
ਅੱਛਾ, ਨਵਾਂ ਬਣਿਆ।
ਹੂੰ
ਤੇ ਇਹ ਸਿਰਫ ਐਲੀਮੈਂਟਰੀ ਸਕੂਲ ਵਾ ਇੱਕ, ਤੇ ਪਿੰਡ ਦੇ ਵਿੱਚ ਇਹ ਆਂਗਣਵਾੜੀ ਆ।
ਹੂੰ
ਤਕਰੀਬਨ ਸਾਰੇ ਪਾਸੇ ਪਹਾੜ ਹੀ ਪਹਾੜ ਆ। ਬਾਈ ਜੀ ਹੁਣੀ ਪਹਿਲਾਂ ਵੀ ਗੱਲ ਦੱਸ ਕੇ ਹਟੇ ਆ ਕਿ ਆਲੇ ਦੁਆਲੇ ਸੱਜੇ ਵੀ ਪਹਾੜ, ਖੱਬੇ ਵੀ, ਹਨਾ, ਉੱਤਰ, ਦੱਖਣ, ਪੱਛਮ, ਪੂਰਬ, ਸਾਰੇ ਪਾਸੇ ਪਹਾੜ ਆ।
ਖੱਬੇ ਵੀ ਪਹਾੜ, ਹੋਰ ਜੀ, ਸਾਰੇ ਪਾਸੇ ਪਹਾੜ।
ਜੰਗਲ ਦਾ ਘਿਰਿਆ ਪਿੰਡ ਵਾ ਇਹ, ਜਿਹੜਾ ਕੋਟ ਮਾਜਰੀ ਪਿੰਡ ਵਾ। ਤੇ ਤਕਰੀਬਨ ਇੱਥੇ ਕਹਿੰਦੇ ਆਬਾਦੀ ਸਿਰਫ ਕੁਛ ਕੁ ਘਰ ਰਹਿ ਗਏ ਆ, ਹੈਗੇ ਕੁਛ ਕੁ ਘਰ ਸੀਗੇ ਇੱਥੇ, ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ
ਤੇ ਜੰਗਲ ਦਾ ਆ, ਬਰਸਾਤ ਵਿੱਚ ਬਹੁਤ ਔਖਾ ਹੋ ਜਾਂਦਾ। ਬਾਕੀ ਦੋਸਤੋ ਚੱਲਦੇ ਆ ਅੱਗੇ ਤੇ ਗੱਲਬਾਤ ਜਾ ਕੇ ਕਰਦੇ ਆ ਤੇ ਤੁਹਾਨੂੰ ਊਂਠ ਵੀ ਦਿਖਾਉਂਦੇ ਆ ਤੇ ਊਂਠਾਂ ਦੇ ਮਾਲਕ ਨਾਲ ਵੀ ਮਿਲਾਉਂਦੇ ਆ। ਬੇਸਿਕਲੀ ਕਹਿੰਦੇ ਇੱਧਰ ਡੈਮ ਵੀ ਤਿਆਰ ਹੋ ਰਿਹਾ, ਹਨਾ ਭਾਜੀ?
ਹਾਂਜੀ ਹਾਂਜੀ।
ਡੈਮ ਤਿਆਰ ਹੋ ਰਿਹਾ ਆ, ਤਾਂ ਕੰਮ ਚੱਲਿਆ। ਚਲੋ ਦੋਸਤੋ, ਚੱਲਦੇ ਆ ਜੀ ਅੱਗੇ। ਲਓ ਦੋਸਤੋ, ਦੇਖੋ ਪਿੰਡ ਦਾ ਕਿੰਨਾ ਸੋਹਣਾ এনवायरमेंਟ ਆ, ਬਹੁਤ ਜ਼ਿਆਦਾ ਕਿੰਨੀ ਸ਼ਾਂਤੀ ਆ ਇਸ ਪਿੰਡ ਦੇ ਵਿੱਚ।
ਇਹ ਕੱਲੇ ਕੱਲੇ ਘਰ ਵਾ, ਤੁਹਾਨੂੰ ਇਸ ਪਿੰਡ ਦੇ ਵਿੱਚ ਨਾ ਕੱਲੇ ਕੱਲੇ ਘਰ ਮਿਲੂਗੇ। ਕੋਈ ਘਰ ਇੱਥੇ ਆ, ਕੋਈ ਪਿੱਛੇ ਆ, ਕੋਈ ਸੱਜੇ ਆ, ਕੋਈ ਖੱਬੇ ਆ। ਸਾਹਮਣੇ ਮਸਜਿਦ ਬਣੀ ਹੋਈ ਆ, ਨਾਲ ਮੰਦਿਰ ਬਣਿਆ ਹੋਇਆ ਆ ਤੇ ਇੱਧਰ ਵੀ ਸ਼ਾਇਦ ਇਹ ਮੰਦਿਰ ਵਾ। ਤੇ ਦੋਸਤੋ, ਹੈਰਾਨੀ ਵਾਲੀ ਗੱਲ ਇਹ ਆ ਕਿ ਇਸ ਕੱਲੇ ਕੱਲੇ ਘਰ ਦੇ ਵਿੱਚ ਊਂਠ ਹੁੰਦੇ ਸੀ। ਅੱਜ ਵੀ ਅੱਧੇ ਪਿੰਡ ਤੋਂ ਜ਼ਿਆਦਾ ਇਸ ਪਿੰਡ ਦੇ ਵਿੱਚ ਊਂਠ ਆ। ਕਕੋਟ ਮਾਜਰੀ ਪਿੰਡ ਵਾ ਜਿੱਥੇ ਅਸੀਂ ਖੜ੍ਹੇ ਹਾਂ, ਇਹਨੂੰ ਮਾਜਰੀ ਵੀ ਕਹਿੰਦੇ ਆ। ਤੁਹਾਨੂੰ ਊਂਠ ਵੀ ਦਿਖਾਵਾਂਗੇ ਕਿ ਰੇਗਿਸਤਾਨ ਦੇ ਵਿੱਚ ਊਂਠਾਂ ਦਾ ਕੰਮ ਹੁੰਦਾ ਸੀ। ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਇਹ ਊਂਠ ਹੈਗੇ ਆ। ਪਹਿਲਾਂ ਤਾਂ ਇਕੱਲੇ ਇਕੱਲੇ ਘਰ ਦੇ ਵਿੱਚ ਸੀਗੇ ਤੇ ਜਿੱਦਾਂ ਰਾਜਸਥਾਨ 'ਚ ਤੁਸੀਂ ਦੇਖਿਆ ਹੀ ਆ ਕਿ ਖੇਤੀ ਹੁੰਦੀ ਆ ਇਕੱਲੇ ਇਕੱਲੇ ਘਰ ਊਂਠਾਂ ਦੇ ਨਾਲ। ਤੇ ਚਲੋ ਦੋਸਤੋ, ਇਹ ਘਰਾਂ ਦੇ ਨਾਲ ਚੱਲਦੇ ਆ, ਬਾਕੀ ਪੁੱਛਦੇ ਆ ਉਹਨਾਂ ਨੂੰ ਸਾਰੀ ਗੱਲਬਾਤ ਕਿ ਕਦੋਂ ਤੋਂ ਇਹ ਖੇਤੀ ਕਰਦੇ ਆ। ਲਓ ਜੀ, ਭਾਜੀ ਹੋਣੀ ਨਾਲ ਆ, ਕਾਫੀ ਸੱਜਣ ਪ੍ਰੇਮੀ ਇਹਨਾਂ ਦੇ ਇੱਥੇ ਵਾਕਫ ਆ।
ਆਏ ਤੁਹਾਨੂੰ ਲੈ ਕੇ ਚੱਲਦੇ ਹਾਂ ਘਰ ਦੇ ਵਿੱਚ।
ਚਲੋ ਜੀ, ਦੇਖ ਲਓ ਵਿਹੜੇ ਕਿੰਨੇ ਖੁੱਲ੍ਹੇ ਆ ਭਾਜੀ ਹਜੇ ਤੱਕ ਵੀ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਲੋਕਾਂ ਨੇ ਆਪਣੇ ਘਰਾਂ ਜਿੰਦੇ ਲਾ ਲਏ, ਪਰ ਇੱਧਰ ਲੋਕ ਪਸੰਦ ਕਰਦੇ ਖੁੱਲ੍ਹੇ 'ਚ ਰਹਿਣਾ।
ਖੁੱਲੇ ਆ ਜੀ ਘਰ, ਦਰਵਾਜ਼ੇ ਨਹੀਂ ਲੱਗੇ ਹੋਏ।
ਹਾਂ,
ਇਹ ਸਾਡੇ ਬਲਜੀਤ ਮਿੱਤਰ ਨੇ ਤੇ ਇਹਨਾਂ ਨੇ ਕਾਫੀ ਜਿਹੜਾ ਕੁਝ ਸੰਭਾਲਿਆ।
ਅੱਛਾ ਜੀ, ਅੱਛਾ ਜੀ। ਲਓ ਜੀ, ਇਹ ਘਰਾਂ ਦੇ ਵਿੱਚ ਕਿੰਨੀ ਰੌਣਕ ਆ ਭਾਜੀ।
ਹੂੰ ਹੂੰ
ਹੈਂ, ਆ ਦੇਖ ਤਾਂ ਇੱਦਾਂ ਦੇ ਵਿਹੜੇ ਆਪਣੇ ਪੰਜਾਬ 'ਚ ਹੈਗੇ ਕਿਤੇ?
ਬਿਲਕੁਲ ਬਿਲਕੁਲ।
ਇਹ ਲੋਕਾਂ ਦੇ ਪਿੰਡਾਂ ਦੇ ਵਿੱਚ ਵੰਡਾਂ ਪਾ ਲਈਆਂ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਊਂਠ ਭਾਜੀ ਦੇ ਦਰਸ਼ਨ। ਇਹ ਭਾਜੀ ਮਾਰਦਾ ਤਾਂ ਨਹੀਂ?
ਨਾ ਨਾ, ਲੈ ਲਓ ਜਿਸ ਤਰ੍ਹਾਂ ਮਰਜ਼ੀ ਫੋਟੋ।
ਅੱਛਾ ਜੀ, ਇਹ ਭਾਜੀ ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ ਕੰਮ ਕਰਦੇ ਆ ਜੀ ਇੱਥੇ?
ਕੰਮ ਤਾਂ ਜੀ ਬਾਪ ਦਾਦਿਆਂ ਦੇ ਲੈ ਕੇ ਕਰ ਰਹੇ।
ਬਾਪ ਦਾਦਿਆਂ ਤੋਂ। ਪਹਿਲਾਂ ਕਿੰਨੇ ਊਂਠ ਹੁੰਦੇ ਸੀ ਭਾਜੀ?
ਪਹਿਲਾਂ ਤਾਂ ਜੀ ਵੱਡੇ ਦੀ ਸਾਰੇ ਪਿੰਡ ਬਈ।
ਕਿੰਨੇ ਕੁ? ਸਾਰੇ ਪਿੰਡ ਤੋਂ ਊਂਠ ਸੀਗੇ।
ਹਾਂਜੀ, ਹੁਣ ਤਾਂ ਤਿੰਨ ਚਾਰ, ਹੁਣ ਤਾਂ ਦੋ ਚਾਰ ਘਰਾਂ ਪਰ ਨੇ।
ਤੇ ਹੁਣ ਕਿੰਨੇ ਕੁ ਘਰਾਂ ਤੋਂ ਰਹਿ ਗਏ? ਅੱਛਾ ਜੀ, ਤੇ ਖੇਤੀ ਹਜੇ ਤੱਕ ਵੀ ਇੰਨਾ ਹੁੰਦੀ ਆ?
ਖੇਤੀ ਹੁੰਦੀ।
ਅੱਛਾ ਜੀ, ਆਹ ਦੇਖ ਲਓ ਦੋਸਤੋ, ਇਹ ਊਂਠ ਆ, ਜਿਹਨੂੰ ਨਹੀਂ ਦੇਖਿਆ ਨਾ ਕਿਸੇ ਨੇ, ਦੇਖ ਲਓ। ਭਾਜੀ ਊਂਠਣੀਆਂ ਵੀ ਹੈਗੀਆਂ ਵੇ? ਅੱਛਾ ਜੀ, ਮੈਂ ਕਿਹਾ ਦੁੱਧ ਵਗੈਰਾ ਕਈ ਉਹਦਾ ਕਰਦੇ ਨਾ ਜਿੱਦਾਂ ਰਾਜਸਥਾਨ ਦੇ ਵਿੱਚ ਹੁੰਦੇ ਆ ਜੀ। ਫਿਰ ਉਹ ਇਹ ਜਿੱਦਾਂ ਪਿੰਡ ਇਹ ਵੱਖਵਾਂ ਵੱਖਵਾਂ ਆ, ਕੁਛ ਘਰ ਪਿੱਛੇ ਆ, ਕੁਛ ਅੱਗੇ, ਇੱਦਾਂ ਕਾਹਤੇ?
ਹਾਂਜੀ ਹਾਂਜੀ। ਕੁਛ ਅੱਗੇ ਜੀ, ਕੋਈ ਖੱਬੇ, ਕੱਲੇ ਕੱਲੇ ਹੀ ਘਰ ਹੈ ਜੀ।
ਕਿੰਨੀ ਕੁ ਵੋਟ ਇਸ ਪਿੰਡ ਦੀ?
ਹੁਣੇ ਜੀ 200 ਵੋਟ।
ਅੱਛਾ ਜੀ, ਤੇ ਹੁਣ ਕਿੰਨੇ ਘਰਾਂ ਦੇ ਕੋਲ ਊਂਠ ਆ?
ਚਾਰ ਪੰਜ ਘਰਾਂ ਪਾ
ਫਿਰ ਕੰਮ ਕਿੱਥੇ ਆਉਂਦੇ ਇਹ ਊਂਠ ਹੁਣ?
ਕੰਮ ਜੀ ਬੋਝ ਭਾਰ ਦਾ ਆਹੀ ਮਾੜਾ ਮੋਟਾ ਆਪਣਾ ਖੇਤੀਬਾੜੀ ਤੇ ਕੱਖ ਕੰਡਾ ਲਿਆਂਦੇ।
ਅੱਛਾ, ਖੇਤੀਬਾੜੀ ਲਈ ਕੰਮ ਆਉਂਦੇ ਆ।
ਫਿਰ ਜਿੱਦਾਂ ਹੁਣ ਫਿਰ ਇਹਨਾਂ ਦਾ ਚਾਰਾ ਚੂਰਾ ਭਾਜੀ ਕੀ ਹੁੰਦਾ ਹੈ ਜੀ ਇਹਨਾਂ ਦਾ?
ਬਸ ਆਹੀ ਹੈ ਜੀ, ਛੋਲੇ ਮਸਰੀਆਂ, ਗੋਰਾ ਗੂਰਾ।
ਅੱਛਾ, ਕਿੰਨਾ ਖਰਚਾ ਰੱਖਣ ਦਾ ਇਹਨਾਂ ਦਾ ਮਹੀਨੇ ਦਾ ਫਿਰ?
ਮਹੀਨੇ ਦਾ ਆ ਜਾਂਦਾ ਜੀ 10-15 ਹਜ਼ਾਰ ਰੁਪਇਆ।
ਇਹਦਾ ਰੱਖਣ ਦਾ, ਇਹਦੀ ਖੁਰਾਕ ਦਾ।
ਹਾਂਜੀ। ਹਾਂਜੀ।
ਅੱਛਾ ਜੀ। ਤੇ ਹੋਰ ਦੂਜੇ ਪਾਸੇ ਕਿਹੜੇ ਪਰਿਵਾਰ ਤੋਂ ਊਂਠ ਆ? ਉੱਧਰ ਵੀ ਚੱਲਦੇ ਹਾਂ ਆਪਾਂ।
ਉਹ ਪਰਲੇ ਪਾਸੇ ਹੈ ਜੀ।
ਅੱਛਾ ਜੀ। ਤੇ ਬਾਕੀ ਆ ਬਾਈ ਜੀ ਹੁਣਾਂ ਤੋਂ ਵੀ। ਇਹ ਸਾਹਮਣੇ ਭਾਜੀ ਮੰਦਿਰ ਆ ਕਿ ਮਸਜਿਦ ਆ?
ਮੰਦਰ ਹੈ ਜੀ, ਮੰਦਰ।
ਅੱਛਾ ਜੀ।
ਬਾਬੇ ਬਹੁਤ ਬੰਦੇ ਬੈਠੇ ਜੀ ਸਿਆਣੇ ਦੇ ਸਿਆਣੇ। ਉੱਥੇ ਹੀ ਖੜੇ ਇੱਕ ਦੋ ਊਂਟ ਉੱਥੇ ਵੀਡੀਓ ਬਣਾ ਲਈ।
ਅੱਛਾ ਜੀ, ਉੱਥੇ ਜਾਏ ਆਉਂਦੇ ਆ।
ਹੋਰ ਚਾਹ ਪਾਣੀ ਪੀਣਾ ਜੀ?
Thank you ਵੀਰੇ, thank you ਜੀ। ਆ ਤੁਹਾਡੇ ਘਰਾਂ ਦੀ ਜਿਹੜਾ ਰੌਣਕ ਕਿੱਦਾਂ ਆ,
ਉਹ ਠੀਕ ਠਾਕ ਜੀ, ਖੜੇ ਹੋਏ ਆ।
ਦੱਸਿਓ ਮੈਨੂੰ।
ਆਓ ਇਹਨੂੰ ਥੋੜਾ ਫਿਰ ਸਭ।
ਜਿੱਦਾਂ ਹੁਣ ਵੀ ਇਹ ਘਰਾਂ ਦੇ ਵਿੱਚ
ਹਾਂਜੀ ਹਾਂਜੀ,
ਇੱਧਰ ਪਾਣੀ ਦੀ ਸਮੱਸਿਆ ਆ?
ਹਾਂ, ਥੋੜਾ ਜਿਹਾ ਪਾਣੀ ਜਿਹੜਾ ਡੂੰਘਾ ਵੀ ਹੈ।
ਅੱਛਾ, ਹਾਂ,
ਹਾਂ, ਪਾਣੀ ਡੂੰਘਾ ਏ ਤੇ ਪਰ ਪਾਣੀ ਦਾ ਇਹ ਕੁਆਲਿਟੀ ਬਹੁਤ ਵਧੀਆ ਜੀ ਇੱਥੇ ਦੀ।
ਇੱਥੇ ਦੇ ਹਨਾ, ਪਰ ਹਜੇ ਤੱਕ ਵੀ ਘੜੇ ਯੂਜ਼ ਕਰਦੇ ਆ ਪਰਿਵਾਰ ਹਨਾ।
ਹਾਂ, ਪਾਣੀ ਕਰਦੇ ਆ, ਕਰਦੇ ਆ।
ਸਤਿ ਸ਼੍ਰੀ ਅਕਾਲ ਮਾਤਾ ਜੀ। ਇਤਿਹਾਸ ਬਹੁਤ ਵਿਲੱਖਣ ਵਾ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਇਸ ਪਿੰਡ ਬਾਰੇ ਪਤਾ ਲੱਗਾ ਸੀ, ਕਹਿੰਦੇ ਨਾ
ਹੂੰ ਉਰੇ ਪਹਿਲਾਂ ਤਾਂ ਇਕੱਲੇ ਇਕੱਲੇ ਕੋਲੇ ਹੁੰਦਾ ਤਾ, ਹੁਣ ਘਰ ਘਰ।
ਕੱਲੇ ਕੱਲੇ ਘਰ 'ਚ, ਤੇ ਹੁਣ ਕਿੰਨੇ ਕੁ ਰਹਿ ਗਏ ਜੀ?
ਹਾਂ ਹਾਂ, ਹੁਣ ਤਾਂ ਤਿੰਨ ਚਾਰ ਕੇ ਹੈ
ਪਹਿਲਾਂ ਆਪਣੇ ਕੋਲ ਸੀਗੇ?
ਸਾਡੇ ਕੋਲ ਵੀ ਤਾਂ।
ਕਿੰਨਾ ਸੀਗੇ ਜੀ?
ਇੱਕ ਊਂਟ ਤਾਂ ਸਾਡੇ ਕੋਲ ਵੀ।
ਅੱਛਾ ਜੀ।
ਹੋਰ
ਤੇ ਬਈ ਇਹ ਕਿੰਨੀ ਕੁ ਖੇਤੀ ਦੀ ਇਹ ਸੌਖੀ ਹੈ ਜਾਂ ਔਖੀ ਹੁੰਦੀ?
ਨਹੀਂ, ਖੇਤੀ ਨਹੀਂ ਕਰਦੇ ਇਹਦੇ ਨਾਲ।
ਅੱਛਾ ਜੀ।
ਇਹ ਜੰਗਲ 'ਚ ਲੱਕੜੀਆਂ ਲੁੱਕੜੀਆਂ ਵੱਢਦੇ ਨਾ ਜਿਹੜੀਆਂ, ਫਿਰ ਉਹ ਉਹਦੇ ਨਾਲ ਲਿਆਂਦੇ ਵਿਚਾਰੇ, ਫਿਰ ਵੇਚ ਵੂਚ ਕੇ ਆਪਣਾ ਗੁਜ਼ਾਰਾ।
ਹਾਂਜੀ।
ਹੁਣ ਤਾਂ ਚੱਲ ਮਾਹੌਲ ਠੀਕ ਹੋ ਗਿਆ,
ਸਤਿ ਸ਼੍ਰੀ ਅਕਾਲ।
ਹੂੰ,
ਪਹਿਲਾਂ ਬਹੁਤ ਔਖਾ ਤਾ।
ਠੀਕ ਆ।
ਪਹਿਲਾਂ ਤਾਂ ਰੋਟੀ ਪਾਣੀ ਮੁਸ਼ਕਲ ਨਾਲ ਹੀ ਚੱਲਦਾ ਤਾ, ਹੁਣ ਤਾਂ ਫਿਰ ਵੀ ਠੀਕ ਹੈ।
ਅੱਛਾ ਜੀ, ਹੁਣ ਠੀਕ ਆ ਨਾ।
ਹਾਂ, ਹੁਣ ਤਰੱਕੀ ਹੋ ਰਹੀ ਨਾ ਜਦ ਤੇ ਦੇਸ਼ ਦੀ, ਫਿਰ ਫਰਕ ਤਾਂ ਪੈਂਦਾ ਹੀ ਹੈ ਮਾੜਾ ਮੋਟਾ।
ਇਸ ਪਿੰਡ ਤੋਂ ਪਹਿਲਾਂ ਕੱਲੇ ਕੱਲੇ ਤੋਂ ਊਂਠ ਸੀਗਾ। ਮੈਨੂੰ ਲੱਗਦਾ ਪੰਜਾਬ ਦਾ ਪਹਿਲਾ ਹੀ ਪਿੰਡ ਉਦੋਂ ਹੋਊਗਾ ਜਦੋਂ ਊਂਠ ਸੀਗੇ ਇੱਥੇ, ਕਿ ਨਹੀਂ?
ਇਕੱਲੇ ਇਕੱਲੇ ਕੋਲ। ਨਹੀਂ ਨਹੀਂ, ਪੰਜਾਬ ਦਾ ਪਿੰਡ ਆ ਬੜਦਾਰ, ਤਾਰਾਪੁਰ, ਮਿਰਜ਼ਾਪੁਰ, ਨਾਲ ਨਾਲ ਜਿਹੜੇ ਪਿੰਡ ਸਾਡੇ ਚੌਧਰੀਆਂ ਦੇ ਨਾ, ਇਹਨਾਂ ਸਾਰਿਆਂ 'ਚ ਹੁੰਦੇ ਤੇ, ਸਾਰਿਆਂ 'ਚ ਹੁੰਦੇ ਤੇ।
ਹਾਂ। ਅੱਛਾ, ਸਾਰਿਆਂ 'ਚ ਸੀਗੇ। ਅੱਛਾ ਜੀ।
ਹਾਂਜੀ,
ਫਿਰ ਇਹਦੀ ਕਹਿੰਦੇ ਖੁਰਾਕ ਵੀ ਬਹੁਤ ਆ।
ਖੁਰਾਕ ਤਾਂ ਹੈਗੀ ਹੈ ਜੀ ਇਹਦੀ।
ਅੱਛਾ ਜੀ।
ਹਾਂ,
ਇਹ ਘੋੜੇ ਨਾਲੋਂ ਮਹਿੰਗਾ ਪੈਂਦਾ?
ਘੋੜੇ ਨਾਲ ਤੇ ਤਾਂ ਮਹਿੰਗਾ ਨਹੀਂ ਹੈ ਵੈਸੇ, ਘੋੜੇ ਦੀ ਖੁਰਾਕ ਹੋਰ ਤਰ੍ਹਾਂ ਦੀ ਹੋਊਗੀ ਕੁਛ।
ਅੱਛਾ ਜੀ।
ਇਹਨੂੰ ਵਿਚਾਰੇ ਨੂੰ ਇੰਨੀ ਘੋੜੇ ਜਿੰਨੀ ਖੁਰਾਕ ਕਿੱਥੇ ਮਿਲਦੀ? ਜੇ ਇਹਨੂੰ ਘੋੜੇ ਜਿੰਨੀ ਖੁਰਾਕ ਮਿਲੇ ਫਿਰ ਤਾਂ 10 ਕੁਇੰਟਲ ਵਜਨ ਲਿਆਵੇ ਉੱਪਰ ਚੱਕ ਕੇ।
ਇਹ ਕਿੰਨਾ ਵਜਨ ਲੈ ਕੇ ਆਉਂਦਾ?
ਚਾਰ ਪੰਜ ਲਿਆਂਦਾ ਹੁਣ ਤਾਂ, ਜਿਹੜੀ ਆ ਨੋਰਮਲ ਖੁਰਾਕ ਖਿਲਾਉਂਦੇ ਜਿਹੜੀ ਜਿੰਨੀ ਹੁਣ ਮਹਿੰਗਾਈ ਵੀ ਹੈ ਜਾਂ ਨਹੀਂ।
ਅੱਛਾ ਜੀ, ਠੀਕ ਹੈ ਜੀ।
ਹਾਂ,
ਜਿਹਦਾ ਵਿਹੜੇ ਖੁੱਲ੍ਹੇ ਆ ਨਾ, ਬਾਕੀਆਂ 'ਚ ਤਾਂ ਵੰਡ ਪਈਆਂ ਆ ਨਾ, ਪਰ ਤੁਹਾਡਾ ਪਿੰਡ ਵਧੀਆ ਹੈ, ਇੱਥੇ ਇੱਦਾਂ ਖੁੱਲ੍ਹੀ।
ਉਰੇ ਇੱਕ ਹੋਰ ਵੀ ਹੈ, ਇੱਕ ਖੂਹ ਵੀ ਹੈਗਾ ਉਰੇ ਬਹੁਤ ਪੁਰਾਣਾ, ਉਹ ਚੀਜ਼ ਦੇਖਣ ਵਾਲੀ।
ਅੱਛਾ ਜੀ। ਉਹਦੇ 'ਚ ਕੀ ਖਾਸ ਆ ਜੀ?
ਉਹਦੇ ਪੱਥਰ ਇਹੋ ਜਿਹਾ ਲੱਗਿਆ ਵਾ ਬਸ, ਜੇ ਜਿੱਕਣਾ ਆਹ ਲਾਲ ਪੱਥਰ ਹੈ ਨਾ, ਇੱਦਾਂ ਦਾ ਪੱਥਰ ਹੈ ਕਿਤੇ ਪਹਿਲਾਂ ਦਾ ਹੀ ਆ ਉਹ, ਬਹੁਤ ਪੁਰਾਣਾ।
ਹਾਂਜੀ। ਅੱਛਾ ਜੀ।
ਮੇਰਾ ਖਿਆਲ ਉਹ ਉਸ ਟਾਈਮ ਦਾ ਹੋਊਗਾ ਜੀ, ਉਹ ਰੂਪ ਬਸੰਤ ਉਹਨਾਂ ਦਾ ਕਿਤੇ ਜਵਾਨਾ ਹੋਣਾ ਜਦ।
ਅੱਛਾ ਜੀ।
ਹਾਂ, ਪਾਣੀ ਹੈਗਾ ਉਹ 'ਚ।
ਪਾਣੀ ਨਿਕਲਦਾ ਠੰਡਾ?
ਨਾ, ਉਹ ਵਿੱਚੋਂ ਕੱਢਦਾ ਕੁੱਢਦਾ ਕੋਈ ਨਹੀਂ ਹੈਗਾ, ਜੰਗਲ 'ਚ ਆ ਉੱਪਰ ਜਾ ਕੇ ਉਹ।
ਠੀਕ ਹੈ। ਜੰਗਲ 'ਚ ਕੋਈ ਬੰਦਾ ਆਂਡਾ ਨਾ ਖਾ ਸਕਦਾ, ਮੀਟ ਨਾ ਸ਼ਰਾਬ।
ਦੇਖੋ, ਉਰੇ ਸਾਡਾ ਜਿਹੜਾ ਪਿੰਡ ਦਾ ਜੀ, ਸ਼ੁਰੂ ਤੋਂ ਹੀ ਆਂਡਾ ਮੀਟ ਤਾਂ ਕੋਈ ਨਹੀਂ ਖਾਂਦਾ ਜੀ ਉਰੇ।
ਅੱਛਾ ਜੀ।
ਸ਼ੁਰੂ ਤੋਂ ਹੀ, ਜਦ ਤੋਂ ਪਿੰਡ ਹੈ ਜੀ।
ਅੱਛਾ ਜੀ। ਨਾ ਪਿੰਡ 'ਚ ਬਣਦਾ?
ਨਾ ਬਣਾਉਂਦਾ ਜੀ ਕੋਈ।
ਅੱਛਾ ਜੀ।
ਬਾਕੀ ਜਿਹੜਾ ਸ਼ਰਾਬ ਵਾਲਾ ਜੀ, ਸ਼ਰਾਬ ਪੀਂਦੇ ਤੇ ਪਹਿਲਾਂ, ਜਦ ਤੇ 20-25 ਸਾਲ ਤੋਂ ਜਗ੍ਹਾ ਪ੍ਰਗਟ ਹੋਈ ਪੀਰ ਬਲੀ ਦੀ, ਉਹ ਤੋਂ ਬਾਅਦ ਸ਼ਰਾਬ ਵੀ ਬੰਦ ਹੈ ਜੀ।
ਹਾਂ। ਹਾਂ। ਅੱਛਾ ਜੀ।
ਕੋਈ ਨਹੀਂ ਪੀਂਦਾ ਜੀ ਸ਼ਰਾਬ ਵੀ।
ਠੀਕ ਹੈ ਜੀ।
ਹਾਂਜੀ।
ਹੋਰ ਕੀ ਇਸ ਪਿੰਡ ਦਾ ਇਤਿਹਾਸ ਹੈ ਜੀ?
ਬਸ ਇਤਿਹਾਸ ਤਾਂ ਆਹੀ ਹੈ ਜੀ ਜ਼ਿਆਦਾ ਹੁਣ ਹੈ ਤਾਂ ਇਹ 47 ਦੇ ਪਹਿਲਾਂ ਦਾ ਹੀ ਪਿੰਡ ਹੈ ਜੀ ਉਰੇ।
ਅੱਛਾ ਜੀ।
ਇਹ ਉਰੇ ਇਹ ਮੁਸਲਮਾਨਾਂ ਦਾ ਪਿੰਡ ਤਾਂ ਜੀ ਬਹੁਤ ਬੜਾ,
ਠੀਕ ਆ।
ਘੱਟੋ ਘੱਟ 100 ਘਰ ਤਾਂ ਜੀ ਮੁਸਲਮਾਨਾਂ ਦਾ ਆਹ ਪਿੰਡ।
ਇਹ ਪਿੰਡ?
ਹਾਂਜੀ, ਉੱਪਰ ਆਹ ਜਗ੍ਹਾ ਹੈਗੀਆਂ ਜੀ ਬਣੀ ਵੀ ਉਹਨਾਂ ਦੀਆਂ, ਮਕਾਨ ਅਜੇ ਵੀ ਹੈਗੇ ਆ, ਕੰਧਾਂ।
ਅੱਛਾ ਜੀ। ਠੀਕ ਆ। ਹੂੰ।
ਬਾਕੀ ਉਹ 47 'ਚ ਚਲੇ ਗਏ। ਉਹ ਵੀ ਉਸ ਟਾਈਮ ਵੀ ਕਹਿੰਦੇ ਨਾ, ਜਦ ਥੱਲੇ ਦੇ ਵੱਢ ਭੜੰਗਾ ਹੁੰਦਾ ਤਾ ਨਾ, ਇਸ ਸਮਾਧ ਕੋਲ ਆ ਕੇ ਬੰਦੇ ਥੱਲੇ ਦੇ ਅੰਨੇ ਹੋ ਜਾਂਦੇ ਤੇ ਫਿਰ।
ਹੂੰ। ਅੱਛਾ।
ਫਿਰ ਜਿਹੜਾ ਬੰਦਾ ਉਰਾ ਸੇਵਾ ਕਰਦਾ ਨਾ ਪੀਰ ਦੀ, ਪਿੰਡ ਦਾ ਬੰਦਾ ਮੁਸਲਮਾਨਾਂ ਦਾ, ਉਹਨਾਂ ਨੇ ਕਿਹਾ ਵੀ ਥਾ ਇਹ ਪੀਰ ਨੇ ਵੀ ਤੁਸੀਂ ਉੱਠ ਕੇ ਨਾ ਜਾਇਓ ਉਰੇ ਜਗ੍ਹਾ ਤੋਂ, ਵੀ ਕੋਈ ਕੁਛ ਨਹੀਂ ਕਹੂਗਾ ਤੁਹਾਨੂੰ।
ਹੂੰ। ਜਗ੍ਹਾ ਤੋਂ?
ਫਿਰ ਉਹ ਡਰਦੇ ਮਾਰੇ ਚਲੇ ਗਏ ਵਿਚਾਰੇ, ਛੱਡ ਕੇ।
ਅੱਛਾ ਜੀ।
ਜਗ੍ਹਾ ਬਹੁਤ ਪੁਰਾਣੀ ਹੈ ਇਹ।
ਇਹ ਜਗ੍ਹਾ ਪੁਰਾਣੀ ਹੈ ਨਾ।
ਹਾਂ,
ਬਾਕੀ ਊਠ ਦੀ ਖੇਤੀ ਹੁੰਦੀ, ਮੇਨ ਗੱਲ ਇਹ ਸੀਗਾ ਨਾ, ਊਂਠ ਰੱਖੇ ਹੋਏ ਆ।
ਊਂਟ ਸਭ ਕੋਲ ਤੇ ਜੀ, ਸਭ ਕੋਲ, ਇਕੱਲੇ ਇਕੱਲੇ ਘਰ 'ਚ ਇੱਕ ਇੱਕ ਊਂਟ ਦਾ ਜੀ।
ਸਭ ਤੋਂ ਊਂਠ ਸੀ। ਅੱਛਾ ਜੀ।
ਹਾਂ, ਵਿਕਦੇ ਰਹੇ ਗਾਹਾਂ ਗਾਹਾਂ।
ਫਿਰ ਸਮੇਂ ਦੇ ਹਿਸਾਬ ਨਾਲ ਵਿਕਦੇ ਰਹੇ।
ਹੁਣ ਕਿਉਂ ਨਾ ਤਾਂ ਹੁਣ ਇੰਨਾ ਕੰਮ ਰਿਹਾ, ਨਾ ਫਿਰ ਖੁਰਾਕਾਂ ਖਿਲਾ।
ਹਾਂ। ਕੀ ਸਿਸਟਮ ਹੈ ਇਹਦਾ, ਦੱਸਿਓ ਮਾੜਾ ਜਿਹਾ।
ਪਾਣੀ ਇਹ 10 ਦਿਨ ਵੀ ਕੱਢ ਦਿੰਦਾ ਜੀ ਇੱਕਣਾ ਹੀ ਬਿਨਾਂ ਪਾਣੀ ਤੋਂ।
ਬਿਨਾਂ ਪਾਣੀ ਤੋਂ?
ਇੱਕ ਵਾਰ ਪਿਲਾ ਤਿਆ, 10 ਦਿਨ ਨਾ ਜਾਏ ਇਹਨੂੰ ਪਾਣੀ ਪਿਲਾ ਫਿਰ।
ਹਾਂ। ਤਾਂਹੀਓ ਰਾਜਸਥਾਨ 'ਚ ਲੋਕੀ ਰੱਖਦੇ ਇਹਨੂੰ ਨਾ।
ਹਾਂ, ਬਿਲਕੁਲ ਜੀ।
ਜਦੋਂ ਜਦੋਂ ਪੀਂਦਾ ਆ ਪਾਣੀ, ਫਿਰ ਕਿੰਨਾ ਕੁ ਪੀਂਦਾ?
ਫਿਰ ਪਾਣੀ ਐਨ ਪੂਰਾ 7-8 ਬਾਲਟੀ ਪੀਂਦਾ।
ਇਕੱਠੀਆਂ ਇਕੱਠੀਆਂ ਸੱਤ ਅੱਠ ਬਾਲਟੀਆਂ ਪੀ ਜਾਂਦਾ ਨਾ ਜੀ।
ਹਾਂਜੀ ਹਾਂਜੀ।
ਅੱਛਾ ਜੀ, ਇਹ ਹੈ ਜੀ ਪਿੰਡ ਮਾਜਰੀ।
ਮਾਜਰੀ, ਕਕੌਟ ਮਾਜਰੀ ਵੱਜਦਾ ਜੀ ਵੈਸੇ।
ਅੱਛਾ ਜੀ।
ਹਾਂਜੀ, ਵਿੱਚ ਨੂੰ ਮਾਜਰੀ ਘਾੜ ਵੀ ਕਹਿਣ ਲੱਗ ਗਏ।
ਘਾਟ ਕਾਹਦੇ ਕਹਿੰਦੇ ਸੀਗੇ ਜੀ?
ਘਾੜ ਜੰਗਲ ਕਰਕੇ ਆ, ਜੰਗਲ ਏਰੀਆ ਕਰਕੇ ਮਾਜਰੀ ਘਾੜ।
ਬਾਈ ਇੱਧਰ ਵੀ ਪਹਾੜ, ਇੱਧਰ ਵੀ ਪਹਾੜ, ਸਾਹਮਣੇ ਵੀ।
ਇੱਧਰ ਹੀ ਪਹਾੜ। ਮੌਸਮ ਬਹੁਤ ਵਧੀਆ ਜੀ ਸਾਰਾ। ਹੁਣ ਵੀ ਇਸ ਟਾਈਮ ਵੀ ਰਾਤ ਨੂੰ ਕੰਬਲ ਲੈ ਕੇ ਪੈਣਾ ਪੈਂਦਾ।
ਅੱਛਾ ਜੀ।
ਰਾਤ ਨੂੰ 12 ਵਜੇ ਤੋਂ ਬਾਅਦ ਪੱਖੇ ਬੰਦ ਕਰਨੇ ਪੈਂਦੇ।
ਤੇ ਫਿਰ ਜੂਨ ਮਹੀਨੇ ਕਿੱਦਾਂ ਦਾ ਹੁੰਦਾ ਜੀ?
ਜਦ ਬਹੁਤੀ ਗਰਮੀ ਹੋ ਜਾਂਦੀ, ਜਦ ਥੋੜ੍ਹੀ ਗਰਮੀ ਹੁੰਦੀ ਹੈ ਜੀ।
ਅੱਛਾ ਜੀ।
ਬਾਕੀ ਹੁਣ ਇਸ ਟਾਈਮ ਰਾਤ ਨੂੰ 12 ਕੁ ਵਜੇ ਬੰਦ ਕਰਨਾ ਪੈ ਜਾਂਦਾ ਜੀ ਪੱਖਾ।
ਉਸ ਅਪ੍ਰੈਲ ਮਹੀਨਾ ਚੱਲਦਾ, ਮੈਂ ਦੱਸ ਦੇਵਾਂ 10 ਤਰੀਕ ਆ ਕਿ ਅੱਜ ਵੀ ਕਹਿੰਦੇ ਕੰਬਲ ਲੈ ਕੇ, ਪਰ ਸਾਡੇ ਵੱਲ ਉੱਧਰ ਦੇਖ ਲਓ ਹਜੇ ਤੱਕ ਗਰਮੀ ਫੁੱਲ ਆ ਜੀ, ਏਸੀ ਲੱਗਣੇ ਸ਼ੁਰੂ ਹੋ ਗਏ।
ਗਰਮੀ ਹੋਣੀ ਹੈ ਬਹੁਤ। ਹਾਂਜੀ ਹਾਂਜੀ। ਇਹ ਪਿੰਡ ਦਾ ਸਾਡਾ ਤਾਂ ਜੀ ਬਹੁਤ ਵਧੀਆ ਚੀਜ਼ ਹੈ।
ਲਓ ਜੀ, ਮਾਤਾ ਜੀ ਹੁਣੀ ਚਾਹ ਲੈ ਆ ਜੀ, ਸ਼ੁਕਰੀਆ ਜੀ।
ਧੰਨਵਾਦ।
ਫਿਰ ਹੁਣ ਚਾਰ ਕੁ ਘਰ ਰਹਿ ਗਏ ਜੀ ਜਿਹੜੇ ਊਂਠਾਂ ਵਾਲੇ ਆ?
ਬਸ ਚਾਰ ਕੁ ਰਹਿ ਗਏ ਜੀ।
ਅੱਛਾ ਜੀ।
ਬਸ ਹੁਣ ਤਾਂ ਤਿੰਨ ਚਾਰ ਕੁ ਬੰਦਿਆਂ ਕੋਲ ਊਂਠ ਆ, ਬਾਕੀ ਵੇਚ ਵੂਚ ਤੇ ਵੀ। ਫਿਰ ਟਰੈਕਟਰਾਂ ਟਰੂਕਟਰਾਂ ਦਾ ਕੰਮ ਕਰ ਲਿਆ ਅਗਲਾ।
ਫਿਰ ਤੁਸੀਂ ਹੁਣ ਕੀ ਕੰਮ ਕਾਰ ਕਰਦੇ ਹੋ?
ਮੈਂ ਡਰਾਈਵਰੀ ਕਰਦਾ ਜੀ।
ਅੱਛਾ ਜੀ।
ਹਾਂਜੀ।
ਪਹਿਲਾਂ ਤੁਸੀਂ ਵੀ ਊਂਠ ਰੱਖੇ ਸੀ?
ਪਹਿਲਾਂ ਸਾਡੇ ਭਰਾ ਮੇਰੇ ਦੋਹੇ ਬੰਦੇ ਤੇ ਜੀ।
ਅੱਛਾ ਜੀ।
ਹਾਂਜੀ। ਮੈਂ ਤਾਂ ਸ਼ੁਰੂ ਤੋਂ ਡਰਾਈਵਰ ਹਾਂ ਜੀ।
ਸ਼ੁਰੂ ਤੋਂ ਡਰਾਈਵਰ ਆ।
ਹਾਂਜੀ। ਮੈਂ ਟਰਾਲਾ ਚਲਾਉਂਦਾ ਜੀ ਮੋਰਿੰਡੇ ਦਾ।
ਅੱਛਾ ਜੀ।
ਦੀ ਜਗ੍ਹਾ ਕਰਕੇ।
ਅੱਛਾ, ਬਖਸ਼ਵਾ ਪਿੰਡ ਨੂੰ
ਹਾਂ।
ਜਿਹੜਾ ਖਾ ਲੈਂਦਾ ਹੈ ਫਿਰ?
ਨਹੀਂ, ਫਿਰ ਪਰੇਸ਼ਾਨੀ ਆਉਂਦੀ ਉਹ ਜੇ ਖਾ ਲਵੇ ਕੋਈ।
ਬਾਹਰ ਦਾ ਬੰਦਾ ਖਾ ਲੈਂਦਾ।
ਅੱਛਾ ਜੀ।
ਐਂ ਹੀ ਬਣਾ ਲਿਆ ਤਾਂ ਬਾਬੇ ਦੇ ਪਿੱਛਾਂ ਜੇ ਝੁੱਗੀਆਂ ਪਾਈਆਂ ਤੀਆਂ, ਉਹਨਾਂ ਨੇ ਬਣਾ ਲਿਆ ਏਦਾਂ ਹੀ।
ਹਾਂਜੀ। ਅੱਛਾ ਜੀ।
ਤੇ ਅੱਗ ਲਾ ਕੇ ਸਾਰਾ ਸਮਾਨ ਜਲ ਗਿਆ ਉਹਨਾਂ ਦਾ।
ਅੱਛਾ, ਬਾਬਾ ਨਾਲ ਹੀ ਸਜ਼ਾ ਦੇ ਦਿੰਦਾ।
ਹਾਂ।
ਠੀਕ ਹੈ ਜੀ। ਅੱਛਾ, ਫਿਰ ਦੋਸਤੋ ਬੜੀ ਇਹ ਵੀ ਹੈਰਾਨੀ ਵਾਲੀ ਗੱਲ ਆ। ਪਹਿਲਾਂ ਇੱਕ ਦਦਿਆਲ ਪਿੰਡ ਹੁੰਦਾ ਸੀਗਾ ਜੀ।
ਕਿਹੜਾ ਜੀ?
ਦਦਿਆਲ ਪਿੰਡ ਸੀ, ਉਹ ਵੀ ਉੱਥੇ ਵੀ ਨਹੀਂ ਆਂਡਾ ਮੀਟ ਕੋਈ ਖਾ ਸਕਦਾ ਸੀਗਾ।
ਹਾਂ।
ਦੂਸਰਾ ਆਪਾਂ ਨੇ ਇਹ ਸੁਣਿਆ ਨਾ ਕਿ ਤੁਹਾਡੇ ਨਿਆਣੇ ਨਿੱਕੇ ਸਭ ਵੈਸ਼ਨੂੰ ਆ ਜੀ?
ਵੈਸ਼ਨੂੰ ਹੈ ਜੀ, ਵੈਸ਼ਨੂੰ ਕੋਈ।
ਅੱਛਾ ਜੀ। ਨਾ ਸ਼ਰਾਬ, ਨਾ ਅੰਡਾ, ਨਾ ਮੀਟ।
ਸਭ ਵੈਸ਼ਨੂੰ, ਨਾ ਮੀਟ ਬਸ।
ਅੱਛਾ ਜੀ।
ਹਾਂਜੀ।
ਤੇ ਬਾਬੀ ਹੁਣ ਹੋਰ ਕਿੱਥੇ ਊਂਠ ਖੜੇ ਆ ਜੀ?
ਆਹੀਆਂ ਦੋ ਤਿੰਨ ਊਂਟ ਆ ਬਸ, ਹੁਣ ਹੋਰ ਨਹੀਂ ਹੈਗੇ ਕਿਸੇ ਕੋਲ ਵੀ।
ਅੱਛਾ ਜੀ।
ਦੋ ਇੱਕ ਆ ਸਾਡੇ ਤਾਏ ਦਾ ਮੁੰਡਾ, ਇਹ ਵੀ ਸਾਡੇ ਤਾਏ, ਸਾਡਾ ਹੀ ਆਪਣਾ ਹੀ ਪਰਿਵਾਰ ਹੀ ਹੈ ਜਿਹੜੇ ਚਾਰ ਪੰਜ ਘਰ ਹੈ।
ਅੱਛਾ,
ਇੱਕੋ ਸਕੇ ਹੀ ਹੈ, ਸਕੇ ਹੀ ਹੈ ਜੀ।
ਸਾਰੇ ਸਕੇ ਆ। ਠੀਕ ਹੈ ਜੀ।
ਬਾਕੀ ਇੱਕ ਥੋੜ੍ਹਾ ਜਿਹਾ ਉੱਪਰ ਹੈ ਜੀ, ਆ ਨਾਲ ਅੱਧਾ 200 ਮੀਟਰ ਅੱਗੇ ਜਿਹੜਾ ਘਰ ਜਾ, ਉਹਨਾਂ ਕੋਲ ਵੀ ਹੈਗਾ ਇੱਕ ਊਂਟ।
ਅੱਛਾ ਜੀ। ਹਾਂਜੀ। ਇੱਕ ਊਂਠ ਹੁਣ ਇਕੱਲਾ ਇੱਕ ਇੱਕ ਰਹਿ ਗਿਆ ਨਾ ਜਿਹੜਾ ਤੁਹਾਡੇ ਪਰਿਵਾਰ ਤੋਂ ਆ।
ਬਸ ਇੱਕ ਇੱਕ ਹੈ ਹੁਣ ਤਾਂ। ਹਾਂ।
ਫਿਰ ਲੱਕੜਾਂ ਦੇ ਕੰਮ ਹੀ ਆਉਂਦਾ ਜੀ ਬਸ?
ਲੱਕੜਾਂ ਦਾ ਹੀ ਜੀ, ਹੋਰ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ ਇਹਦੇ ਨਾਲ, ਖੇਤੀ ਖੂਤੀ ਇਹਦੇ ਨਾਲ ਨਹੀਂ ਕਰਦੇ।
ਅੱਛਾ ਜੀ।
ਬਸ ਲੱਕੜੀਆਂ ਜਿਹੜੇ ਜੰਗਲ 'ਚ ਵੱਢ ਲੈਂਦੇ, ਫਿਰ ਉਹ ਸੁੱਕੀ ਸੁੱਕੀ ਲਿਆ ਕੇ ਫਿਰ ਥੱਲੇ ਤਾਰ ਲੈਂਦੇ ਉਰੇ ਤੇ, ਫਿਰ ਗੁਰਦੁਆਰਾ ਸਾਹਿਬ ਵਾਲੇ ਲੈ ਜਾਂਦੇ ਆ।
ਹਾਂ। ਅੱਛਾ ਜੀ। ਠੀਕ ਹੈ ਜੀ। ਗੁਰਦੁਆਰਾ ਸਾਹਿਬ ਹੈਗਾ ਜੀ ਇੱਥੇ?
ਗੁਰਦੁਆਰਾ ਸਾਹਿਬ ਵੀ ਰੱਖੇ ਆ ਜਾਂ ਕਗੌਟ ਹੈ ਜੀ, ਉਰੇ ਪਿੰਡ 'ਚ ਨਹੀਂ ਹੈਗਾ ਜੀ।
ਇੱਥੇ ਹੈ ਨਹੀਂ। ਉਹ ਕਾਹਤੇ ਜੀ?
ਪਰ ਪਹਿਲਾਂ ਤਾਂ ਹੀ ਹਿੰਦੂਆਂ ਦਾ ਪਿੰਡ ਹੈ ਜੀ ਇਹ ਸਾਰਾ।
ਸਾਰਾ।
ਹਾਂ।
ਠੀਕ ਹੈ ਜੀ। ਅਨੋਖੀਆਂ ਔਖੀਆਂ ਅਨੋਖੀਆਂ ਚੀਜ਼ਾਂ ਹੀ ਆ ਭਾਜੀ।
ਹਾਂਜੀ ਹਾਂਜੀ, ਬਿਲਕੁਲ।
ਹੈਂ, ਨਾ ਇੱਥੇ ਨਾ ਅੰਡਾ ਨਾ ਮੀਟ, ਫਿਰ ਗੁਰਦੁਆਰਾ ਸਾਹਿਬ ਵੀ ਹੈ ਨਹੀਂ।
ਹਾਂਜੀ, ਬਿਲਕੁਲ ਬਿਲਕੁਲ। ਦੇਖੋ, ਆਪਣੀ ਆਪਣੀ ਸ਼ਰਧਾ ਦੀ ਗੱਲ ਆ, ਪਹਿਲਾਂ ਦੀ ਗੱਲ।
ਸ਼ਰਧਾ ਜੀ, ਸ਼ਰਧਾ ਜੀ।
ਸ਼ਰਤ ਦੀ ਗੱਲ ਹੈ ਨਾ।
ਮਤਲਬ ਦੋ ਪਰਿਵਾਰ ਹੋ ਗਏ।
ਅੱਛਾ।
ਇਹ ਅੰਕਲ ਜੀ ਸਾਰੇ ਪਰਿਵਾਰ ਇਕੱਠੇ ਹੀ ਹੈ ਨਾ ਇੱਦਾਂ, ਜਿਹੜਾ ਕੋਈ ਵੰਡ ਨਹੀਂ ਕਿਸੇ 'ਚ, ਹੈ ਨਾ?
ਸਾਰੇ ਸਾਰੇ ਇਕੱਠੇ ਹੀ।
ਬਹੁਤ ਹੈਰਾਨੀ ਵਾਲੀ ਗੱਲ ਆ। ਇਹ ਪੁਰਾਣੇ ਆ ਜੀ, ਪੁਰਾਣੇ?
ਇਹ ਮਸਜਿਦ ਦੀ ਜੀ ਉਰੇ, ਇਹ ਮੁਸਲਮਾਨਾਂ ਦੀ ਮਸਜਿਦ ਸੀ ਉਸ ਟਾਈਮ 47 ਤੋਂ ਪਹਿਲਾਂ, ਉਹ ਪਿੰਡ ਦਾ ਉੱਪਰ।
ਅੱਛਾ ਜੀ। ਅੱਛਾ ਜੀ।
ਹਾਂ, ਜਿਹੜਾ ਮੈਂ ਤੁਹਾਨੂੰ ਦੱਸਿਆ ਨਾ।
ਆ ਪਹਾੜ ਦੇ ਉੱਪਰ ਹੈ ਨਾ?
ਹਾਂ, ਪਹਾੜ ਦੇ ਨਾਲ ਨਾਲ ਉੱਪਰ ਤੱਕ ਦੇ 100 100 ਘਰ ਦੱਸਦੇ ਉਸ ਟਾਈਮ।
ਅੱਛਾ ਜੀ। ਆ ਦੇਖੋ ਹਜੇ ਤੱਕ ਵੀ ਗੁੰਮੜੇ ਦਾ ਪਿਆ ਆ ਨਾ।
ਹਾਂ, ਪਿਆ ਦੇਖ ਲਾ। ਆ ਰੰਗ ਇਹੋ ਜਿਹਾ ਕਰਿਆ ਵਾ, ਰੰਗ ਅਜੇ ਵੀ ਦੇਖ ਲੈ, ਰੰਗ ਹੈਗਾ ਉਹ ਉਹਨਾਂ ਟਾਈਮਾਂ ਦਾ ਹੈ ਨਾ।
ਹਾਂ, ਕਿਆ ਬਾਤ ਹੈ। ਉਸ ਟਾਈਮ ਦੀ ਹਰੇਕ ਚੀਜ਼ ਬੜੀ ਸੋਲਿਡ ਸੀ ਅੰਕਲ ਜੀ।
ਆਹ ਖੂਹ ਦਾ ਜੀ।
ਅੱਛਾ, ਖੂਹ ਇੱਥੋਂ ਪਾਣੀ ਭਰਦੇ ਸੀ ਉਹ, ਹਨਾ?
ਹਾਂ।
ਪਹਿਲਾਂ ਤਾਂ ਪੂਰਾ ਰੇਗਿਸਤਾਨ ਵਰਗਾ ਹੀ ਪਿੰਡ ਸੀ ਇਹ।
ਪਿੰਡ ਜਮਾਂ ਹੀ ਹੁਣ ਤਾਂ ਤਰੱਕੀ ਇੱਕ ਪਿੰਡ ਦੀ ਬਹੁਤ ਜ਼ਿਆਦਾ।
ਅੱਛਾ, ਪਹਿਲਾਂ ਮਤਲਬ ਊਂਠਾਂ ਦਾ ਗੜ੍ਹ ਸੀ।
ਊਂਟਾਂ ਦਾ ਗੜ੍ਹ ਤਾ ਇਹ।
ਹਾਂਜੀ,
ਬਿਲਕੁਲ ਜੀ। ਪਹਿਲਾਂ ਕੱਲੇ ਕੱਲੇ ਘਰ 'ਚ ਊਂਟ ਤਾ ਜੀ ਉਰੇ।
ਠੀਕ ਹੈ ਜੀ। ਅੱਛਾ ਜੀ,
ਹਾਂਜੀ। ਮੈਂ ਕਿਹਾ ਇੱਧਰ ਉੱਧਰ ਬੰਨ੍ਹਤੇ ਹੁਣ ਸ਼ਾਮ ਨੂੰ।
ਉਹ ਸਾਹਮਣੇ ਕਹਿੰਦੇ ਸੀਗੇ ਜੀ ਹੈਗੇ ਆ। ਦੀ ਕਿੰਨੀ ਹੈ ਇਸ ਪਿੰਡ ਦੀ?
ਉਹ 35 ਕੁ ਘਰ ਆ ਜੀ।
ਸਿਰਫ 35 ਘਰ ਆ?
ਹਾਂ ਹਾਂਜੀ।
ਇਹ ਟੁੱਟਵੇਂ ਘਰ ਕਾਹਦੇ, ਜਿੱਦਾਂ ਘਰ?
ਆਪਣੇ ਆਪਣੇ ਖੇਤਾਂ 'ਚ ਬੈਠੇ ਜੀ, ਜਿੱਥੇ ਜਿੱਥੇ ਜਗ੍ਹਾ ਤੀ ਅਗਲੇ ਦੀ ਉੱਥੇ ਉੱਥੇ ਬਣਾ ਲਏ ਆਪਣੀ ਆਪਣੀ ਜਗ੍ਹਾ।
ਅੱਛਾ ਜੀ, ਵੀ ਜਦੋਂ ਬਰਸਾਤ ਹੁੰਦੀ ਆ।
ਹਾਂਜੀ। ਬਰਸਾਤ 'ਚ ਪਾਣੀ ਬਹੁਤ ਆਉਂਦਾ ਜੀ ਇਹ 'ਚ।
ਅੱਛਾ ਜੀ,
ਹਾਂਜੀ। ਬਰਸਾਤ 'ਚ ਤਾਂ ਇਹ ਨਾਲਾ ਭਰਿਆ ਹੀ ਜਾਂਦਾ ਪਾਣੀ ਦਾ।
ਆ ਨਾਲ ਕਿਉਂਕਿ ਪੈਂਦਾ ਨਾ ਨਾਲਾ ਮੇਨ ਵਾ, ਫਿਰ ਘਰਾਂ ਦਾ ਸੰਪਰਕ ਤਾਂ ਟੁੱਟ ਜਾਂਦਾ ਹੋਣਾ।
ਹਾਂਜੀ ਹਾਂਜੀ। ਇਹ ਮਤਲਬ ਪਹਿਲਾਂ ਪੁਲੀ ਲੱਗੀ ਤੀ ਉਰੇ, ਇਹ ਪਾਣੀ ਨੇ ਤੋੜਤੀ ਪਿਛਲੇ ਸਾਲ ਬਰਸਾਤ ਬਹੁਤ ਹੋਈ ਤੀ ਨਾ।
ਅੱਛਾ ਜੀ, ਹਾਂ,
ਫਿਰ ਐਤਕੀ ਹੁਣ ਬਰਸਾਤ ਮਾ ਫੇਰ ਇਹ ਟੁੱਟ ਜਾਣਾ।
ਇਹ ਸਿਰਫ 35 ਘਰ ਵਾ ਇੱਥੇ।
ਫਿਰ 35 ਘਰ ਆ ਜੀ।
ਅੱਛਾ ਜੀ,
ਕੱਲੇ ਕੱਲੇ ਆਪਣੇ ਆਪਣੀ ਜਗ੍ਹਾ ਬੈਠੇ, ਜਿੱਥੇ ਜਿੱਥੇ ਜਗ੍ਹਾ ਜਗ੍ਹਾ ਨਾ ਉੱਥੇ ਉੱਥੇ ਹੀ ਬੈਠੇ ਗਏ।
ਹਾਂਜੀ, ਉੱਥੇ ਬਹਿ ਗਏ ਹਨਾ।
ਹਾਂਜੀ।
ਤੇ ਬਰਸਾਤ ਨੂੰ ਔਖਾ ਤਾਂ ਹੁੰਦਾ ਆ ਕਿਉਂਕਿ ਆ ਦੋਸਤੋ ਦੇਖ ਲਓ, ਇਹਦੇ ਇੱਕ ਕਹਿ ਸਕਦੇ ਸੂਆ ਕਹਿ ਸਕਦੇ ਦਰਿਆ, ਛੋਟੀ ਖੱਡਾਂ ਨਹੀਂ ਹੁੰਦੀਆਂ, ਇਹ ਖੱਡ ਵਾ ਨਾ ਜੀ।
ਖੱਡ ਹਾਂ। ਹਾਂਜੀ ਹਾਂਜੀ।
ਇਹ ਫਿਰ ਖੱਡ ਕਿੱਥੇ ਰਲਦੀ ਜਾ ਕੇ?
ਇਹ ਰੋਪੜ ਨਹਿਰ ਚਲੇ ਜਾਂਦੀ।
ਅੱਛਾ, ਰੋਪੜ ਨਹਿਰ 'ਚ।
ਹਾਂ ਹਾਂਜੀ।
ਜਦੋਂ ਪਿਛਲੀ ਵਾਰੀ ਫਲੋ ਆਇਆ ਸੀ ਇੱਥੇ ਵੀ ਸੀਗਾ?
ਹਾਂ ਨਾ ਫਲੋ ਉਰੇ ਤਾਂ ਹੈ ਨਹੀਂ ਤਾਂ ਜੀ।
ਅੱਛਾ ਜੀ,
ਇਹ ਪਾਣੀ ਮਾਰ ਨਹੀਂ ਕਰਦਾ ਜੀ, ਜਾਣੀ ਚਲੇ ਜਾਂਦਾ ਥੱਲੇ।
ਅੱਛਾ ਜੀ, ਚੱਲ ਜਾਂਦਾ ਨਾ, ਖੜਦਾ ਨਹੀਂ ਹੈਗਾ ਇਹ।
ਹਾਂ
ਇਹ ਊਂਠ ਆ ਨਾ ਜੀ, ਇਹ ਵੀ ਇੱਦਾਂ ਹੀ ਬੈਠੇ ਰਹਿੰਦੇ ਜੀ?
ਹਾਂਜੀ ਹਾਂਜੀ। ਬਸ ਇੱਦਾਂ ਹੀ ਬੈਠ ਰਹਿਣਾ ਇਹਨਾਂ ਨੇ। ਹੁਣ ਸ਼ਾਮ ਮੰਨ ਗਿਆ ਉਹ ਮੁੰਡਾ ਆ ਕੇ, ਬਾਬਾ ਜਾਂ ਕੰਮ ਕੁਮ ਹੋਣਾ ਫਿਰ ਲੈ ਜਾਂਦੇ ਜੰਗਲ 'ਚ ਨੂੰ।
ਅੱਛਾ ਜੀ, ਤੇ ਇਹ ਜੰਗਲ 'ਚ ਐਂ ਆਪ ਵੀ ਚੱਲ ਵੀ ਜਾਂਦੇ ਆਪ?
ਨਹੀਂ ਆਪ 4 ਦਿਨ ਇਹਨਾਂ ਨੂੰ।
ਅੱਛਾ ਜੀ, ਮਾਰਦਾ ਤਾਂ ਨਹੀਂ ਜੀ ਇਹ?
ਨਹੀਂ ਨਹੀਂ ਜਾ ਕੋਈ ਚੱਕਰ ਨਹੀਂ।
ਲਓ ਜੀ, ਕਿਆ ਬਾਤ ਹੈ।
ਯਾਰ ਰਾਜਸਥਾਨ 'ਚ ਹੁਣ ਮਿਲਦੇ ਆ ਹੁਣ ਦੇਖਣ ਨੂੰ।
ਉੱਥੇ ਵੀ ਨਹੀਂ ਮਿਲਦੇ ਨਾ ਜੀ?
ਬਸ ਹੁਣ ਤਾਂ ਰਾਜਸਥਾਨ 'ਚ ਵੀ ਘੱਟ ਗਏ ਵੇ ਬਹੁਤ ਜ਼ਿਆਦਾ ਜੀ।
ਹਾਂਜੀ।
ਅੱਗੇ ਬਸ ਬਹੁਤ ਹੁੰਦੇ ਨੇ। ਉੱਪਰ ਜਾ ਕੇ ਦੇਖ ਕੇ ਆਓ ਜੀ।
ਅੱਛਾ ਅੱਛਾ, ਫਿਰ ਰੋਟੀ ਪਾਣੀ ਇਹਦਾ ਕਿੱਦਾਂ ਚੱਲਦਾ ਜੀ ਹੁਣ?
ਇਹਨੂੰ ਵਿਚਾਰੇ ਨੂੰ ਉਹ ਭੂਸਾ ਹੀ ਖਾਂਦਾ ਜੀ ਜ਼ਿਆਦਾ ਇਹ।
ਇਹ ਭੂਸਾ ਹੀ ਖਾਂਦਾ। ਅੱਛਾ ਜੀ,
ਹੋਰ ਉਹ ਪਾ ਦਿੰਦੇ ਲਿਆ ਕੇ। ਬਾਕੀ ਹਾਲਿਓਂ ਸੂਹ ਕੜੂ ਕੜੂ ਜਿਹਾ ਹੁੰਦਾ, ਇੱਕ ਜੜੀ ਬੂਟੀ ਜਿਹੀ ਹੁੰਦੀ ਹੈ ਕੋਈ, ਉਹਦੇ ਨਾਲ ਤਕੜਾ ਰਹਿੰਦਾ ਜੀ।
ਅੱਛਾ ਜੀ, ਉਹਨਾਂ ਤਕੜਾ ਰਹਿੰਦਾ ਏ।
ਜ਼ਹਿਰ ਨਹੀਂ ਹੁੰਦੀ ਇਹਨੂੰ, ਜ਼ਹਿਰ ਜ਼ਿਆਦਾ ਹੁੰਦੀ।
ਉਹ ਕਿੱਦਾਂ ਹੁੰਦੀ ਜੀ?
ਜਿਹੜਾ ਪਿੰਡਾ ਜਿਹਾ ਖਰਾਬ ਜਿਹਾ ਹੋਣ ਲੱਗ ਜਾਂਦਾ ਜੇ ਜ਼ਹਿਰ ਹੋ ਜਾਵੇ।
ਅੱਛਾ ਜੀ,
ਹਾਂਜੀ।
ਇਹ ਕਿੰਨਾ ਸ਼ਰੀਫ ਜਾਨਵਰ ਆ ਜੀ ਇਹ, ਹਨਾ? ਕਿਸੇ ਨੂੰ ਕੁਝ ਨਹੀਂ ਕਹਿੰਦਾ।
ਨਾ, ਕਹਿੰਦਾ ਕੋਈ ਨਹੀਂ। ਇਹ ਸਿਆਲ 'ਚ ਮਸਤ ਹੁੰਦਾ ਜੀ।
ਅੱਛਾ ਜੀ।
ਹਾਂ, ਸਰਦੀਆਂ 'ਚ ਬਹੁਤ ਮਸਤ ਉੱਠ ਜਾਂਦਾ।
ਐਕਟਿਵ ਹੁੰਦਾ ਪੂਰਾ।
ਹਾਂਜੀ।
ਕਿਆ ਬਾਤ। ਚਲੋ ਸ਼ੁਕਰੀਆ ਅੰਕਲ ਜੀ।
ਠੀਕ ਹੈ ਜੀ।
ਦੋਸਤੋ, ਇਹ ਸੀ ਅੱਜ ਦਾ ਬਲੌਗ ਊਠਾਂ ਵਾਲਾ ਪਿੰਡ ਤੇ ਰੋਪੜ ਦੇ ਡਿਸਟ੍ਰਿਕਟ ਦਾ ਇਹ ਪਿੰਡ ਵਾ, ਲਾਸਟ ਪਿੰਡ ਆ। ਇੱਥੋਂ ਅੰਕਲ ਜੀ ਹਿਮਾਚਲ ਕਿੰਨਾ ਸ਼ੁਰੂ ਹੋ ਜਾਂਦਾ ਜੀ?
ਹਿਮਾਚਲ ਉਰੇ ਦੇ 2 ਕਿਲੋਮੀਟਰ ਅੱਗੇ ਬਸ ਲੱਗ ਜਾਂਦਾ। ਹਾਂਜੀ ਹਾਂਜੀ।
ਹਿਮਾਚਲ ਲੱਗ ਜਾਂਦਾ ਨਾ। ਤੇ ਪਿੰਡ ਹੈਗਾ ਜੀ ਮਾਜਰੀ, ਕੋਟ ਮਾਜਰੀ ਦਾ ਨਾਮ ਵੱਜਦਾ ਆ। ਤੇ ਬੇਸਿਕਲੀ ਹਰੇਕ ਘਰ ਦੇ ਵਿੱਚ ਊਂਠ ਸੀ, ਹੁਣ ਕਿਸੇ ਕਿਸੇ ਘਰ ਦੇ ਵਿੱਚ ਇਹ ਊਂਠ ਰਹਿ ਗਿਆ ਆ। ਤੇ ਧੰਨਵਾਦ ਵੀਡੀਓ ਦੇਖਣ ਨੂੰ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ।